ਕਿ ਬਰਖਾਸਤ ਏਆਈਜੀ ਦੀ ਚਾਰ ਕਰੋੜ ਦੀ ਪ੍ਰਾਪਰਟੀ ਐਸਟੀਐਫ ਅਟੈਚ ਕਰਨ ਜਾ ਰਹੀ ਆ।
ਉਹਨਾਂ ਦੇ ਵਿੱਚੋਂ ਕੋਈ ਇਸ ਤਰੀਕੇ ਦਾ ਅਫਸਰ ਆਉਂਦਾ ਤੇ ਜਿਹਦੇ ਤੇ ਇੰਨੇ ਵੱਡੇ ਇਲਜ਼ਾਮ ਲੱਗਦੇ ਨੇ ਕਿ ਬਈ ਇਹ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਪੈਸੇ ਬਣਾਉਂਦਾ ਰਿਹਾ।
ਅਕਤੂਬਰ ਤੋਂ ਲੈ ਕੇ ਹੁਣ ਜਨਵਰੀ ਵੀ ਲੰਘ ਚੁੱਕੀ ਆ, ਫਰਵਰੀ ਸ਼ੁਰੂ ਹੋ ਗਿਆ ਨਾ, ਹਾਲੇ ਤੱਕ ਰਾਜਜੀਤ ਦਾ ਪਤਾ ਨਹੀਂ ਆ।
ਸਾਹਮਣੇ ਆ ਗਿਆ ਕਿ ਨਸ਼ਾ ਤਸਕਰਾਂ ਨੂੰ ਪੈਸੇ ਲੈ ਕੇ ਛੱਡ ਦਿੰਦੇ ਸੀ। ਸਾਡੇ ਪਰਿਵਾਰ ਚੋਂ ਜਿਹੜਾ ਬੰਦਾ ਏਆਈਜੀ ਦੇ ਅਹੁਦੇ ਤੇ ਸੀ ਵੀ ਉਹਨੇ ਬਣਾਈ ਕਿਵੇਂ ਆ, ਕਿੱਥੋਂ ਬਣਾਈ ਹੈ, ਬਾਰਾਂ ਕੁ ਲੱਖ ਰੁਪਇਆ ਤੁਸੀਂ ਲਾ ਲਓ, ਪੰਦਰਾਂ ਲੱਖ ਜੇ ਤੁਸੀਂ ਬਚਾ, ਵੈਸੇ ਤਾਂ ਬਚਦਾ ਨਹੀਂ।
ਕੀ ਪੰਜਾਬ ਪੁਲਿਸ ਦੇ ਅਫਸਰ ਵਿੱਚੋਂ ਰਲੇ ਹੋਏ ਆ, ਉਹਨੂੰ ਇਨਪੁਟ ਦੇ ਰਹੇ ਆ?
ਇੰਦਰਜੀਤ ਇੰਸਪੈਕਟਰ ਦੇ ਜ਼ਰੀਏ ਹੀ ਇਹ ਸਾਰਾ ਕੁਝ ਲੈਣ ਦੇਣ ਹੁੰਦਾ ਸੀਗਾ। ਬੱਚਤ ਤੁਹਾਡੀ ਸਾਲ ਦੀ ਇੱਕ ਬਾਰਾਂ ਲੱਖ ਰੁਪਏ ਹੈ ਤੇ ਤੁਸੀਂ ਸਾਲ ਦੇ ਵਿੱਚ ਪ੍ਰਾਪਰਟੀਆਂ ਲੱਖਾਂ ਰੁਪਏ ਦੀਆਂ ਕਈ ਵਾਰ ਲੈਂਦੇ ਹੋ।
ਉਹ ਵੀ ਵੱਡੇ ਵੱਡੇ ਸ਼ਹਿਰਾਂ 'ਚ, ਚੰਡੀਗੜ੍ਹ ਵਰਗੇ ਸ਼ਹਿਰ।
ਕਿ ਪਿਛਲੇ ਦਸ ਸਾਲਾਂ ਦੇ ਵਿੱਚ ਇਹ ਬੰਦਾ ਬਾਰਾਂ ਤੇਰਾਂ ਕਰੋੜ ਰੁਪਏ ਦਾ ਲੈਣ ਦੇਣ ਕਰ ਚੁੱਕਿਆ।
ਨਾਲੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਾਰਾਂ ਤੇਰਾਂ ਕਰੋੜ ਰੁਪਏ ਦਾ ਲੈਣ ਦੇਣ ਕੀਤਾ, ਮੈਨੂੰ ਲੱਗਦਾ ਸਾਰੀ ਸਰਵਿਸ ਦਾ ਪੈਸਾ ਮਿਲਾ ਲਈਏ ਬਾਰਾਂ ਤੇਰਾਂ ਕਰੋੜ ਦਾ ਤਾਂ ਨਹੀਂ ਬਣਦਾ।
ਨਹੀਂ,
ਹੂੰ
ਤੇ ਜਿਹੜੇ ਏਰੀਏ ਦੇ ਵਿੱਚ ਜਾਂ ਬਾਰਡਰ ਏਰੀਏ ਦੇ ਵਿੱਚ ਤੇ ਉੱਥੋਂ ਦਾ ਏਆਈਜੀ ਉਹ ਮਿਲ ਜੇ ਯਾਰ ਬੰਦਿਆਂ ਦੇ ਨਾਲ,
ਹੂੰ ਇਹ ਤਾਂ ਫਿਰ ਉਹ ਪੰਜਾਬੀ ਦੀ ਕਹਾਵਤ ਆ, ਕਹਿੰਦੇ ਕੁੱਤੀ ਚੋਰਾਂ ਨਾਲ ਮਿਲ ਗਈ, ਉਹ ਕੰਮ ਹੋ ਗਿਆ।
ਤੇ ਫਿਰ ਰੋਕਣਾ ਕੀ ਆ? ਜਿਹੜਾ ਇਸ ਤਰੀਕੇ ਦਾ ਦੋ ਨੰਬਰ ਵਾਲਾ ਪੈਸਾ ਨਾ ਰਾਜਦੀਪ, ਜਾਂ ਤਾਂ ਦੇਖੋ ਲੋਕ ਜਾਂ ਅਫਸਰ ਪ੍ਰਾਪਰਟੀ ਚਲਾਉਂਦੇ ਨੇ ਜਾਂ ਉਹਨਾਂ ਦਾ ਸੋਨਾ ਖਰੀਦਦੇ ਨੇ।
ਹੂੰ
ਜਿਹੜਾ ਇਮਾਨਦਾਰ ਅਫਸਰ ਆ ਨਾ ਰਾਜਦੀਪ, ਉਹ ਰਿਟਾਇਰ ਹੋਣ ਤੱਕ ਵੀ ਉਹ ਵਿਚਾਰਾ ਆਪਣਾ ਘਰ ਮਸਾਂ ਬਣਾ ਸਕਦਾ।
Onair Podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਪੰਜਾਬ ਪੁਲਿਸ ਦਾ ਬਰਖਾਸਤ ਏਆਈਜੀ ਰਾਜਜੀਤ ਸਿੰਘ ਦੀਆਂ ਹੁਣ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਐਸਟੀਐਫ ਦੇ ਵੱਲੋਂ ਉਸ ਦੀ ਚਾਰ ਕਰੋੜ ਦੇ ਕਰੀਬ ਪ੍ਰਾਪਰਟੀ ਨੂੰ ਅਟੈਚ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਸਮਝਾਂਗੇ, ਮੇਰੇ ਨਾਲ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਰੋੜਾਂ ਰੁਪਏ ਦੀ ਨਸ਼ਾ ਤਸਕਰੀ ਦੇ ਜਿਹੜੇ ਇਲਜ਼ਾਮ ਏਆਈਜੀ ਦੇ ਉੱਤੇ ਲੱਗੇ ਸੀਗੇ, ਜਿਸ ਤੋਂ ਬਾਅਦ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ ਅਤੇ ਫਿਰ ਉਹ ਫਰਾਰ ਵੀ ਹੋ ਜਾਂਦਾ ਗਾ। ਹਾਲੇ ਵੀ ਉਹ ਫਰਾਰ ਚੱਲ ਰਿਹਾ। ਪੂਰੇ ਕੇਸ ਦੀ ਡੂੰਘਾਈ ਤੱਕ ਅਪਡੇਟ ਰਾਓ ਵਰਿੰਦਰ ਜੀ ਤੋਂ ਲਵਾਂਗੇ। ਰਾਓ ਜੀ, ਮਾਮਲਾ ਸਾਹਮਣੇ ਆਇਆ ਅੱਜ ਕਿ ਬਰਖਾਸਤ ਏਆਈਜੀ ਦੀ ਚਾਰ ਕਰੋੜ ਦੀ ਪ੍ਰਾਪਰਟੀ ਐਸਟੀਐਫ ਅਟੈਚ ਕਰਨ ਜਾ ਰਹੀ ਆ। ਕਿਹੜਾ ਕੇਸ ਸੀਗਾ, ਕਿੰਨੇ ਕਰੋੜ ਦਾ ਮਾਮਲਾ ਸੀਗਾ, ਕਹਿੰਦੇ ਨਸ਼ੇ ਦੇ ਨਾਲ ਜੁੜਿਆ ਹੋਇਆ ਸੀਗਾ, ਫਰਾਰ ਵੀ ਚੱਲ ਰਿਹਾ, ਕੱਲੀ ਕੱਲੀ ਡਿਟੇਲ ਦਰਸ਼ਕਾਂ ਨੂੰ ਸਮਝਾ ਦਿਓ।
ਰਾਜਦੀਪ, ਕਾਨੂੰਨ ਤੇ ਕਾਨੂੰਨ ਦੇ ਤਹਿਤ ਕੰਮ ਕਰਦੀ ਹੈ ਪੁਲਿਸ। ਪੁਲਿਸ ਦਾ ਕੰਮ ਹੁੰਦਾ ਹੈ ਕਿ ਅਪਰਾਧ ਨੂੰ ਰੋਕਣਾ, ਕੋਈ ਵੀ ਗੈਰ ਕਾਨੂੰਨੀ ਹਰਕਤ ਹੋਵੇ ਤਾਂ ਜਿਹੜੀ ਪੁਲਿਸ ਹੈ ਉਹਨੂੰ ਰੋਕਦੀ ਹੈ, ਜੇ ਕੋਈ ਕਰਦਾ ਫਿਰ ਉਹਨੂੰ ਫੜਦੀ ਹੈ, ਫਿਰ ਉਹਨੂੰ ਫੜ ਕੇ ਕਾਨੂੰਨ ਦੇ ਸਾਹਮਣੇ ਯਾਨੀ ਕਿ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਫਿਰ ਅਦਾਲਤ ਤੈਅ ਕਰਦੀ ਹੈ ਕਿ ਉਸ ਬੰਦੇ ਦਾ ਕ੍ਰਾਈਮ ਕਿੱਡਾ ਕੁ ਵੱਡਾ, ਜਿੰਨਾ ਕੁ ਵੱਡਾ ਕ੍ਰਾਈਮ ਹੁੰਦਾ ਉਸ ਹਿਸਾਬ ਦੇ ਨਾਲ ਉਹਨੂੰ ਸਜ਼ਾ ਜਾਂ ਫਾਈਨ ਉਹ ਅਦਾਲਤ ਲਾਉਂਦੀ ਹੈ ਕਾਨੂੰਨ ਦੇ ਤਹਿਤ। ਪਰ ਇਸੇ ਕਾਨੂੰਨ ਦੀ ਦੇ ਤਹਿਤ ਕੰਮ ਕਰਨ ਵਾਲੀ ਜਦੋਂ ਸਾਡੀ ਪੁਲਿਸ ਹੈ ਤੇ ਉਹਦੇ ਵੱਡੇ ਕੋਈ ਅਫਸਰ ਹੁੰਦੇ ਨੇ, ਉਹ ਰਾਜਦੀਪ ਜਦੋਂ ਇਸ ਤਰੀਕੇ ਦੇ ਮਾਮਲੇ 'ਚ ਫਸਦੇ ਨੇ ਤੇ ਫਿਰ ਬਹੁਤ ਵੱਡੇ ਸਵਾਲ ਪੈਦਾ ਹੁੰਦੇ ਨੇ ਕਿ ਫਿਰ ਸਾਡੀ ਪੰਜਾਬ ਪੁਲਿਸ ਦੇ ਵਿੱਚ ਮਤਲਬ ਸਮੇਂ-ਸਮੇਂ ਤੇ ਐਸੇ ਅਫਸਰ ਆਉਂਦੇ ਰਹਿੰਦੇ ਨੇ ਕਿ ਜਿਹੜੇ ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕਰਦੇ ਨੇ। ਇਸਤੇਮਾਲ ਦੇਖੋ, ਜਾਂ ਤਾਂ ਕਿਸੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ ਜਾਂ ਫਿਰ ਕਾਨੂੰਨ ਦੀ ਨਜ਼ਰ ਦੇ ਵਿੱਚ ਹੀ ਘੱਟਾ ਪਾ ਕੇ ਇਸ ਤਰੀਕੇ ਦੇ ਅਫਸਰ ਨੇ ਜਿਹੜੇ ਉਹ ਆਪਣੀਆਂ ਬੇਨਾਮੀ ਪ੍ਰਾਪਰਟੀਆਂ ਬਣਾਉਂਦੇ ਨੇ।
ਜੀ, ਹੂੰ
ਹੁਣ ਇਸੇ ਤਰੀਕੇ ਦਾ ਹੀ ਇੱਕ ਅਫਸਰ ਇਹੀ ਹੈ ਕਿ ਏਆਈਜੀ ਰਾਜਜੀਤ ਸਿੰਘ ਰਾਜਜੀਤ ਸਿੰਘ ਏਆਈਜੀ ਦੇ ਉੱਤੇ ਪਰਚਾ ਦਰਜ ਹੁੰਦਾ ਪਿਛਲੇ ਸਾਲ ਮਾਰਚ ਮਹੀਨੇ 'ਚ, ਨਸ਼ਾ ਤਸਕਰੀ ਤੇ ਹਥਿਆਰਾਂ ਦੀ ਸਪਲਾਈ ਦੇ ਵਿੱਚ ਲਾ ਲਓ ਕਿ ਹੇਰਾ ਮਤਲਬ ਘਪਲੇਬਾਜ਼ੀ ਕਰਕੇ ਹੈ ਨਾ ਕਿ ਪੈਸੇ ਹੜੱਪਣੇ ਮਤਲਬ ਲੈਣੇ ਆ ਕਿ ਉਧਰੋਂ ਨਸ਼ਾ ਤਸਕਰੀ ਹੋ ਰਹੀ ਹੈ ਜੀ ਤੇ ਆਪਾਂ ਪੈਸੇ ਲੈ ਕੇ ਆਪਾਂ ਸਾਰਾ ਕੁਝ ਚਲਾ ਰਹੇ ਹਾਂ, ਹਿੱਸਾ ਹਿੱਸਾਬੰਦੀ ਹੈ ਨਾ।
ਜੀ। ਹੂੰ ਹੂੰ ਹਿੱਸਾ ਲੈਣਾ, ਉਹਦਾ ਹਫਤਾ ਲੈਣਾ ਕਹਿ ਦਈਏ। ਹੂੰ
ਤੇ ਮਾਰਚ ਦੇ ਵਿੱਚ ਪਰਚਾ ਦਰਜ ਹੁੰਦਾ ਤੇ ਇਹ ਬੰਦਾ ਅੰਡਰਗਰਾਉਂਡ ਹੋ ਜਾਂਦਾ, ਲੱਭਦਾ ਹੀ ਨਹੀਂ ਕਿਸੇ ਨੂੰ ਕਿੱਥੇ ਗਿਆ।
ਹੂੰ
ਸਾਰੀ ਪੰਜਾਬ ਪੁਲਿਸ ਜ਼ੋਰ ਲਾ ਲੈਂਦੀ ਹੈ ਪਰ ਪਤਾ ਨਹੀਂ ਲੱਗਦਾ ਰਾਜਜੀਤ ਸਿੰਘ ਕਿੱਥੇ ਹੈ,
ਹਾਲੇ ਤੱਕ ਵੀ ਨਹੀਂ ਲੱਭਿਆ ਰਾਓ ਜੀ, ਸਾਲ ਹੋਣ ਤੇ ਆ ਗਿਆ।
ਨਹੀਂ ਲੱਭਿਆ ਨਹੀਂ ਲੱਭਿਆ। ਤੇ ਫਿਰ ਅਕਤੂਬਰ ਮਹੀਨੇ ਤੱਕ ਆਉਂਦੇ ਆਉਂਦੇ ਪਿਛਲੇ ਸਾਲ ਹੀ ਹਾਈ ਕੋਰਟ ਤੋਂ ਜ਼ਮਾਨਤ ਮਿਲ ਜਾਂਦੀ ਹੈ ਰਾਜਜੀਤ ਸਿੰਘ ਨੂੰ, ਤੇ ਜ਼ਮਾਨਤ ਮਿਲਦੀ ਹੈ, ਠੀਕ ਹੈ ਕਿ ਪੁਲਿਸ ਹਿਰਾਸਤ ਦੇ ਵਿੱਚ ਨਹੀਂ ਕਰ ਸਕਦੀ, ਪਰ ਉਹ ਤੋਂ ਥੋੜੇ ਸਮੇਂ ਬਾਅਦ ਫਿਰ ਐਸਟੀਐਫ ਕਾਰਵਾਈ ਕਰਦੀ ਹੈ, ਪੰਜਾਬ ਪੁਲਿਸ ਕਾਰਵਾਈ ਕਰਦੀ ਹੈ ਤੇ ਹਾਈ ਕੋਰਟ ਦੇ ਵੱਲੋਂ ਮਿਲੀ ਹੋਈ ਰਾਹਤ ਉਹ ਵਾਪਸ ਹੋ ਜਾਂਦੀ ਹੈ।
ਹੂੰ
ਤੇ ਫਿਰ ਪੁਲਿਸ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤੇ ਅਕਤੂਬਰ ਤੋਂ ਲੈ ਕੇ ਹੁਣ ਤੱਕ ਰਾਜਜੀਤ ਸਿੰਘ ਦਾ ਕੋਈ ਪਤਾ ਨਹੀਂ ਕਿੱਥੇ ਹੈ ਰਾਜਜੀਤ ਸਿੰਘ, ਪੰਜਾਬ 'ਚ ਬੈਠਾ ਜਾਂ ਕਿਸੇ ਬਾਹਰਲੀ ਸਟੇਟ 'ਚ ਹੈ, ਜਾਂ ਇਹ ਨਹੀਂ ਪਤਾ ਕਿ ਉਹ ਦੇਸ਼ ਤੋਂ ਹੀ ਬਾਹਰ ਹੈ।
ਰਾਓ ਜੀ, ਵੱਡਾ ਸਵਾਲ ਇੱਥੇ ਖੜਾ ਹੁੰਦਾ, ਤੁਸੀਂ ਦੱਸ ਰਹੇ ਹੋ ਵੀ ਅਕਤੂਬਰ ਤੋਂ ਲੈ ਕੇ ਹੁਣ ਜਨਵਰੀ ਵੀ ਲੰਘ ਚੁੱਕੀ ਆ, ਫਰਵਰੀ ਸ਼ੁਰੂ ਹੋ ਗਿਆ ਨਾ, ਹਾਲੇ ਤੱਕ ਰਾਜਜੀਤ ਦਾ ਪਤਾ ਨਹੀਂ ਆ।
ਹੂੰ ਹੂੰ
ਜੇ ਇੱਕ ਆਮ ਮੁਜਰਮ ਦੀ ਗੱਲ ਕੀਤੀ ਜਾਵੇ ਜਾਂ ਆਪਾਂ ਹੋਰ ਉਹਨਾਂ ਲੋਕਾਂ ਦੀ ਗੱਲ ਕੀਤੀ ਜਾਵੇ ਜਿਹੜੇ ਕਿਸੇ ਨਾ ਕਿਸੇ ਕਾਰਨ ਤੋਂ ਚੱਕੇ ਗਏ ਆ, ਮਹੀਨੇ 'ਚ ਦੋ ਮਹੀਨਿਆਂ 'ਚ ਵੱਧ ਤੋਂ ਵੱਧ ਫੜੇ ਜਾਂਦੇ ਸੀ, ਤਿੰਨ ਮਹੀਨੇ ਫੜੇ ਜਾਂਦੇ ਸੀ, ਇਹਨੂੰ ਸਾਲ ਦੇ ਕਰੀਬ ਹੋ ਗਿਆ ਜੀ।
ਹੂੰ
ਕੀ ਪੰਜਾਬ ਪੁਲਿਸ ਦੇ ਅਫਸਰ ਵਿੱਚੋਂ ਰਲੇ ਹੋਏ ਆ, ਉਹਨੂੰ ਇਨਪੁਟ ਦੇ ਰਹੇ ਆ?
ਹੂੰ ਦੇਖੋ, ਇਹ ਕਿਹਾ ਨਹੀਂ ਜਾ ਸਕਦਾ, ਪਰ ਇੱਕ ਗੱਲ ਜ਼ਰੂਰ ਤੈਅ ਆ ਕਿ ਵਿੱਚੋਂ ਕੋਈ ਨਾ ਕੋਈ ਬੰਦੇ ਹੈਗੇ ਨੇ ਜ਼ਰੂਰ ਜਿਹੜੇ ਇਨਫੋਰਮੇਸ਼ਨ ਦਿੰਦੇ ਨੇ।
ਹੂੰ ਹੂੰ।
ਜਾਂ ਕਈ ਵਾਰ ਇਹ ਵੀ ਹੁੰਦਾ ਕਿ ਅਗਲਾ ਇਹ ਵੀ ਪ੍ਰੈਸ਼ਰ ਹੋ ਜਾਂਦਾ ਕਿ ਵੱਡਾ ਅਫਸਰ ਹੈ, ਚਲੋ ਇੱਦਾਂ ਇੱਦਾਂ ਕਰਕੇ ਨਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਹੂੰ
ਪਰ ਕੁਝ ਐਸੇ ਵੀ ਜਾਂਬਾਜ਼ ਅਫਸਰ ਵੀ ਹੁੰਦੇ ਨੇ ਕਿ ਜਿਹੜੇ ਇਸ ਸਭ ਦੀ ਪਰਵਾਹ ਨਹੀਂ ਕਰਦੇ, ਤੇ ਉਹ ਫਿਰ ਜੇ ਆਉਣ ਤਾਂ ਫਿਰ ਇਸ ਤਰੀਕੇ ਦੇ ਬੰਦੇ ਨੂੰ ਉਹ ਮਿੰਟਾਂ 'ਚ ਲੱਭ ਕੇ ਫਿਰ ਕਾਨੂੰਨ ਦੇ ਸਾਹਮਣੇ ਪੇਸ਼ ਵੀ ਕਰਦੇ ਨੇ।
ਬਿਲਕੁਲ।
ਖੈਰ, ਉਹ ਵੱਖਰਾ ਇੱਕ ਮਾਮਲਾ ਕਿ ਫੜਿਆ ਗਿਆ, ਨਹੀਂ ਫੜਿਆ ਗਿਆ, ਕਿੱਥੇ ਗਿਆ, ਕਿੱਥੇ ਨਹੀਂ ਹੈ। ਪਰ ਜਿਹੜਾ ਸਵਾਲ ਇਹ ਪੈਦਾ ਹੁੰਦਾ ਨਾ ਕਿ ਜਿਸ ਪੁਲਿਸ ਦੇ ਉੱਤੇ ਹੀ ਕਾਨੂੰਨ ਦੇ ਤਹਿਤ ਆਪਾਂ ਉਹਨੂੰ ਕਾਨੂੰਨ ਦੇ ਰਖਵਾਲੇ ਕਹਿ ਦਿੰਦੇ ਆ ਨਾ, ਤੇ ਉਹਨਾਂ ਦੇ ਉੱਤੇ ਉਹਨਾਂ ਦੇ ਵਿੱਚੋਂ ਕੋਈ ਇਸ ਤਰੀਕੇ ਦਾ ਅਫਸਰ ਆਉਂਦਾ ਤੇ ਜਿਹਦੇ ਤੇ ਇੰਨੇ ਵੱਡੇ ਇਲਜ਼ਾਮ ਲੱਗਦੇ ਨੇ ਕਿ ਬਈ ਇਹ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਪੈਸੇ ਬਣਾਉਂਦਾ ਰਿਹਾ, ਤੇ ਉੱਪਰੋਂ ਜਿਹੜੀ ਗੱਲ ਇਹ ਹੈ ਕਿ ਕਰੋੜਾਂ ਰੁਪਏ ਦੀ ਪ੍ਰਾਪਰਟੀ ਜਿਹੜੀ ਰਾਜਜੀਤ ਸਿੰਘ ਦੀ ਸਾਹਮਣੇ ਆਈ ਹੈ, ਉਹ ਤੋਂ ਤਾਂ ਫਿਰ ਦੇਖ ਕੇ ਇਹੀ ਲੱਗ ਰਿਹਾ ਕਿ ਦੇਖੋ ਜੀ ਇਹ ਮਾਮਲਾ ਜਿਹੜਾ ਰਾਜਜੀਤ ਸਿੰਘ ਤੇ ਹੋਇਆ ਇਹ ਸਹੀ ਹੋਇਆ ਹੈ ਨਾ, ਕਿਉਂਕਿ ਤੁਸੀਂ ਬੇਸ਼ੱਕ ਏ ਆਈ ਜੀ ਦੇ ਅਹੁਦੇ ਤੇ ਹੋ ਤਾਂ ਤੁਸੀਂ ਲਾਓ ਕਿ ਤੁਹਾਨੂੰ ਮਹੀਨੇ ਦੇ ਵਿੱਚ ਲੱਖ, ਡੇਢ ਲੱਖ, ਦੋ ਲੱਖ ਜਾਂ ਤਿੰਨ ਲੱਖ ਇੰਨੀ ਕੁ ਤੁਹਾਡੀ ਤਨਖਾਹ ਤੁਹਾਨੂੰ ਮਿਲਦੀ ਹੋਊਗੀ।
ਹੂੰ ਹੂੰ ਜੀ। ਹੂੰ
ਪਰ ਇੰਨੀ ਕੁ ਤਨਖਾਹ ਦੇ ਵਿੱਚ ਹੁਣ ਜਿਹੜਾ ਬੰਦਾ ਵੱਡਾ ਅਫਸਰ ਆ ਤਾਂ ਉਹਦੇ ਖਰਚੇ ਵੀ ਵੱਡੇ ਜ਼ਿਆਦਾ ਹੁੰਦੇ ਨੇ, ਤੇ ਇੰਨੀ ਕੁ ਤਨਖਾਹ ਦੇ ਵਿੱਚ ਚਲੋ ਮੰਨ ਲਿਆ ਕਿ ਤੁਸੀਂ ਸਾਲ ਇੱਕ ਮਹੀਨੇ 'ਚ ਲੱਖ ਰੁਪਇਆ ਵੀ ਤੁਸੀਂ ਬਚਾ ਲਿਆ ਨੌਕਰੀ 'ਚੋਂ, ਸਾਲ ਦੇ ਬਾਰਾਂ ਲੱਖ ਰੁਪਏ ਬਚਾਏ ਤੁਸੀਂ, ਬਾਕੀ ਤੁਹਾਡਾ ਖਰਚਾ ਆ, ਤੇ ਬੱਚਤ ਤੁਹਾਡੀ ਸਾਲ ਦੀ ਇੱਕ ਬਾਰਾਂ ਲੱਖ ਰੁਪਏ ਹੈ, ਤੇ ਤੁਸੀਂ ਸਾਲ ਦੇ ਵਿੱਚ ਪ੍ਰਾਪਰਟੀਆਂ ਲੱਖਾਂ ਰੁਪਏ ਦੀਆਂ ਕਈ ਵਾਰ ਲੈਂਦੇ ਹੋ।
ਜੀ ਬਿਲਕੁਲ। ਹੂੰ ਹੂੰ
ਸੋ ਹੁਣ ਇਹ ਚਾਰ ਕਰੋੜ ਰੁਪਏ ਦੀ ਪ੍ਰਾਪਰਟੀ ਨਿਕਲ ਆਈ ਆ ਦੇਖੋ ਰਾਜਜੀਤ ਸਿੰਘ ਦੀ, ਜਿਹੜੀ ਕਿ ਹੁਣ ਕੇਂਦਰੀ ਵਿੱਤ ਮੰਤਰਾਲੇ ਦੇ ਕੋਲ ਗਈ ਆ।
ਜੀ,
ਹੁਣ ਉਹਨਾਂ ਨੇ ਪਰਿਵਾਰ ਨੂੰ ਨੋਟਿਸ ਭੇਜਿਆ ਵੀ ਤੁਸੀਂ ਜਿਹੜੀ ਪ੍ਰਾਪਰਟੀ ਹੈ ਭਾਈ ਰਾਜਜੀਤ ਸਿੰਘ ਦੇ ਨਾਂ ਆ, ਪਰਿਵਾਰ ਦੇ ਨਾਂ ਆ, ਬੱਚੇ ਦੇ ਨਾਂ ਆ ਜਾਂ ਘਰ ਵਾਲੀ ਦੇ ਨਾਂ ਆ, ਪਿਤਾ ਮਾਤਾ ਕਿਸੇ ਦੇ ਵੀ ਨਾਂ ਆ, ਕਹਿੰਦੇ ਕਿ ਉਹ ਤੁਸੀਂ ਲੈ ਕੇ ਆਓ, ਅੱਠ ਨੌ ਫਰਵਰੀ ਤੱਕ ਤੁਹਾਨੂੰ ਟਾਈਮ ਦਿੱਤਾ।
ਹੂੰ
ਤੇ ਉਹ ਹੁਣ ਪਰਿਵਾਰ ਲੈ ਕੇ ਤਾਂ ਜਾਊਗਾ, ਪਰ ਲੈ ਕੇ ਜਦੋਂ ਜਾਊਗਾ ਤੇ ਉੱਥੇ ਦੱਸੂਗਾ ਕੀ ਵੀ ਸਾਡੇ ਮੁੰਡੇ ਨੇ ਜਾਂ ਸਾਡੇ ਪਰਿਵਾਰ ਚੋਂ ਜਿਹੜਾ ਬੰਦਾ ਏ ਆਈ ਜੀ ਦੇ ਅਹੁਦੇ ਤੇ ਸੀ ਵੀ ਉਹਨੇ ਬਣਾਈ ਕਿਵੇਂ ਆ, ਕਿੱਥੋਂ ਬਣਾਈ ਹੈ।
ਜੀ,
ਬਾਰਾਂ ਕੁ ਲੱਖ ਰੁਪਇਆ ਤੁਸੀਂ ਲਾ ਲਓ, ਪੰਦਰਾਂ ਲੱਖ ਜੇ ਤੁਸੀਂ ਬਚਾ, ਵੈਸੇ ਤਾਂ ਬਚਦਾ ਨਹੀਂ ਹੁੰਦਾ ਹਨਾ, ਸੈਲਰੀ ਚੋਂ ਨਹੀਂ ਕੁਛ ਬਚਦਾ ਹੁੰਦਾ, ਚਲੋ ਫਿਰ ਵੀ ਮੰਨ ਲਿਆ ਜੇ ਬਚਾ ਲਿਆ, ਤਾਂ ਫਿਰ ਤੁਸੀਂ ਚਾਰ ਕਰੋੜ ਦੀ ਪ੍ਰਾਪਰਟੀ ਕਿਵੇਂ ਲੈ ਲਈ ਬਈ?
ਹੂੰ ਬਿਲਕੁਲ। ਉਹ ਵੀ ਵੱਡੇ ਵੱਡੇ ਸ਼ਹਿਰਾਂ 'ਚ, ਚੰਡੀਗੜ੍ਹ ਵਰਗੇ ਸ਼ਹਿਰ 'ਚ।
ਚੰਡੀਗੜ੍ਹ, ਨਿਆ ਗਰਾਉਂ, ਮੋਹਾਲੀ, ਮੋਹਾਲੀ ਦੇ ਵਿੱਚ ਤਾਂ ਉਣੱਤਰ ਉਣਹੱਤਰ ਸੈਕਟਰ ਹੈ, ਉੱਥੇ ਡੇਢ ਪੌਣੇ ਦੋ ਲੱਖ ਪੌਣੇ ਦੋ ਕਰੋੜ ਦੀ ਆਲੀਸ਼ਾਨ ਕੋਠੀ ਹੈ।
ਹੂੰ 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 ਬਹੁਤ ਵੱਡੀ ਰਕਮ ਆ।
ਨਿਆ ਗਰਾਉਂ 'ਚ ਕਿਤੇ ਪੰਜ ਸੌ ਗਜ਼ ਦਾ ਪਲਾਟ ਹੈ, ਕਦੇ ਕਿਤੇ ਆ, ਮੁੱਲਾਪੁਰ ਦੇ ਵਿੱਚ ਹੈ, ਮਤਲਬ ਮਤਲਬ ਪੂਰੀ ਪ੍ਰਾਈਮ ਲੋਕੇਸ਼ਨ ਤੇ ਪਲਾਟ ਖਰੀਦੇ ਹੋਏ ਨੇ ਬੰਦੇ ਨੇ।
ਹੂੰ
ਤੇ ਇਹ ਜਿਹੜਾ ਗੱਲ ਸਾਹਮਣੇ ਆਈ ਆ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਇਹ ਬੰਦਾ ਬਾਰਾਂ ਤੇਰਾਂ ਕਰੋੜ ਰੁਪਏ ਦਾ ਲੈਣ ਦੇਣ ਕਰ ਚੁੱਕਿਆ, ਤੇ ਕਿੱਥੋਂ ਕਿੱਥੋਂ ਆ ਰਿਹਾ ਹੋਣਾ ਹਨਾ।
ਅੱਛਾ। ਹੂੰ
ਹੁਣ ਗੱਲ ਇਹ ਹੈ ਕਿ ਅਸਲ ਦੇ ਵਿੱਚ ਰਾਜਜੀਤ ਸਿੰਘ ਫਸਿਆ ਕਿੱਥੋਂ ਸੀ? ਇੱਕ ਇੰਦਰਜੀਤ ਨਾਂ ਦਾ ਪੁਲਿਸ ਇੰਸਪੈਕਟਰ ਆ ਬੰਦਾ, ਉਹ ਪਹਿਲਾਂ ਫਸਿਆ ਸੀਗਾ ਨਸ਼ਾ ਤਸਕਰੀ ਦੇ ਮਾਮਲੇ 'ਚ ਵੀ, ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਉਹ ਨਸ਼ਾ ਸਪਲਾਈ ਕਰਾਉਂਦਾ ਸੀ ਜਾਂ ਲੰਘਣ ਦਿੰਦਾ ਸੀਗਾ।
ਠੀਕ ਹੈ ਜੀ।
ਹੁਣ ਜਿਹੜਾ ਉਹ ਇੰਸਪੈਕਟਰ ਇੰਦਰਜੀਤ ਸਿੰਘ ਸੀ ਤੇ ਉਹਦੀ ਤੇ ਏਆਈਜੀ ਰਾਜਜੀਤ ਸਿੰਘ ਦੀ ਨੇੜਤਾ ਨਿਕਲੀ।
ਠੀਕ ਹੈ।
ਨੇੜਤਾ ਇਸ ਕਰਕੇ ਨਿਕਲੀ ਕਿ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਵਾਲੇ ਜਿਹੜੇ ਪੰਜ ਸਾਲ ਨੇ, ਜਿੱਥੇ ਰਾਜਜੀਤ ਸਿੰਘ ਟਰਾਂਸ ਮਤਲਬ ਉਹਦਾ ਤਬਾਦਲਾ ਹੁੰਦਾ ਸੀ, ਉੱਥੇ ਹੀ ਬਾਅਦ ਦੇ ਵਿੱਚ ਇੰਦਰਜੀਤ ਸਿੰਘ ਬਤੌਰ ਇੰਸਪੈਕਟਰ ਆ ਜਾਂਦਾ ਸੀ। ਹੁਣ ਇਹ ਚ ਨਿਕਲਿਆ ਕਿ ਏਆਈਜੀ ਰਾਜਜੀਤ ਸਿੰਘ ਜਿੱਥੇ ਜਾਂਦਾ ਸੀ, ਜਿੱਥੇ ਉਹਦਾ ਤਬਾਦਲਾ ਹੁੰਦਾ ਸੀ, ਥੋੜੇ ਸਮੇਂ ਬਾਅਦ ਉਹ ਉੱਥੇ ਹੀ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਇੰਦਰਜੀਤ ਸਿੰਘ ਇੰਸਪੈਕਟਰ ਨੂੰ ਆਪਣੇ ਨਾਲ ਲਿਆਉਂਦਾ ਸੀ।
ਹੂੰ ਹੂੰ
ਸੋ ਇੰਦਰਜੀਤ ਸਿੰਘ ਇੰਸਪੈਕਟਰ ਦਾ ਕਿਉਂਕਿ ਕੰਟੈਕਟ ਸੀਗੇ, ਸੋ ਇਸ ਕਰਕੇ ਇਹ ਮੰਨਿਆ ਗਿਆ ਕਿ ਇੰਦਰਜੀਤ ਇੰਸਪੈਕਟਰ ਦੇ ਜ਼ਰੀਏ ਹੀ ਇਹ ਸਾਰਾ ਕੁਝ ਲੈਣ ਦੇਣ ਹੁੰਦਾ ਸੀਗਾ, ਜਿੱਥੋਂ ਇਹ ਖਬਰਾਂ ਸਾਹਮਣੇ ਆਈਆਂ।
ਹੂੰ
ਫਿਰ ਜਦੋਂ ਇੰਦਰਜੀਤ ਫੜਿਆ ਗਿਆ, ਫਿਰ ਇਸ ਤੋਂ ਬਾਅਦ ਏਆਈਜੀ ਤੱਕ ਪਹੁੰਚਿਆ। ਜ਼ਾਹਿਰ ਹੈ ਕਿ ਇੰਦਰਜੀਤ ਨੇ ਸਾਰਾ ਜਿਹੜੇ ਬਿਆਨ ਨੇ ਉਹ ਦਿੱਤੇ ਹੋਣੇ ਕਿ ਇਸ ਤਰੀਕੇ ਦੇ ਨਾਲ ਏਆਈਜੀ ਦੇ ਨਾਲ ਰਹਿ ਕੇ ਉਹਨਾਂ ਦੇ ਵੱਲੋਂ ਇਦਾਂ ਇਹ ਸਾਰਾ ਕੀਤਾ ਗਿਆ ਹੇਰ ਫੇਰ ਤੇ ਹੁਣ ਇਹੀ ਗੱਲ ਹੈ ਕਿ ਹੁਣ ਰਾਜਜੀਤ ਸਿੰਘ ਦਾ ਨਾਂ ਆ ਗਿਆ ਵਿੱਚ ਏਆਈਜੀ ਦੇ ਅਹੁਦੇ ਤੇ ਹੈ ਤੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਇਸ ਬੰਦੇ ਨੇ ਰਾਜਦੀਪ ਬਣਾ ਲਈ ਹੈ।
ਜੀ। ਹੂੰ
ਤੇ ਫਿਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਬਹੁਤ ਸਾਰੇ ਅਫਸਰ ਇਸ ਇਸ ਤਰੀਕੇ ਦੇ ਨੇ, ਜਾਂ ਆਪਾਂ ਕਹਿ ਲਈਏ ਚਲੋ ਸਾਰਿਆਂ ਪੰਜਾਂ ਉਂਗਲਾਂ ਬਰਾਬਰ ਤਾਂ ਨਹੀਂ ਹੁੰਦੀਆਂ, ਪਰ ਬਹੁਤ ਸਾਰੇ ਇਸ ਤਰੀਕੇ ਦੇ ਅਫਸਰ ਹੁੰਦੇ ਨੇ ਕਿ ਜਿਨ੍ਹਾਂ ਦੀਆਂ ਤਨਖਾਹਾਂ ਦੇਖ ਲਓ ਤੁਸੀਂ ਤੇ ਉਹਨਾਂ ਦੀ ਪ੍ਰਾਪਰਟੀ ਦੇਖ ਲਓ,
ਹੂੰ ਨਾਲੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਾਰਾਂ ਤੇਰਾਂ ਕਰੋੜ ਰੁਪਏ ਦਾ ਲੈਣ ਦੇਣ ਕੀਤਾ, ਮੈਨੂੰ ਲੱਗਦਾ ਸਾਰੀ ਸਰਵਿਸ ਦਾ ਪੈਸਾ ਮਿਲਾ ਲਈਏ ਬਾਰਾਂ ਤੇਰਾਂ ਕਰੋੜ ਤਾਂ ਤਾਂ ਨਹੀਂ ਬਣਦਾ।
ਨਹੀਂ ਨਹੀਂ ਬਣਦਾ, ਨਹੀਂ।
ਰਿਟਾਇਰਮੈਂਟ ਤੋਂ ਬਾਅਦ ਵੀ ਬੰਦੇ ਨੂੰ ਪੈਸਾ ਮਿਲਦਾ, ਉਹ ਵੀ ਵਿੱਚ ਜੋੜ ਲਈਏ ਤਾਂ ਵੀ ਨਹੀਂ ਇੰਨੇ ਪੈਸੇ ਬਣਦੇ।
ਹਾਂ ਹਾਂ ਹੁਣ ਇਹਦੇ ਚ ਨੌ ਪ੍ਰਾਪਰਟੀਆਂ ਨੇ ਜਿਹੜੀਆਂ ਰਾਜਜੀਤ ਸਿੰਘ ਦੀਆਂ ਆਈਆਂ, ਜਿਨ੍ਹਾਂ ਦੇ ਕਾਗਜ਼ਾਤ ਮੰਗੇ ਨੇ।
ਹੂੰ ਹੂੰ
ਹੁਣ ਬੇਸ਼ੱਕ ਤੁਸੀਂ ਰਜਿਸਟਰੀ ਦੇ ਦਿਓ, ਪਰ ਤੁਸੀਂ ਪ੍ਰੂਫ ਕਿੱਥੋਂ ਦਓਗੇ? ਤੁਹਾਡੀਆਂ ਕਿਹੜੀਆਂ ਫੈਕਟਰੀਆਂ ਚੱਲਦੀਆਂ ਨੇ ਵੱਡੀਆਂ ਵੱਡੀਆਂ ਵੀ ਤੁਹਾਨੂੰ ਕਰੋੜਾਂ ਰੁਪਏ ਆ ਰਿਹਾ, ਤੁਹਾਨੂੰ ਲੱਖਾਂ ਰੁਪਏ ਡਿੱਗ ਰਿਹਾ, ਤੇ ਉਹਦੇ ਚੋਂ ਤੁਸੀਂ ਅੱਗੇ ਪ੍ਰਾਪਰਟੀਆਂ ਬਣਾ ਰਹੇ ਹੋ, ਹਨਾ? ਤੇ ਹੂੰ ਹੂੰ
ਰਾਹੁਲ ਜੀ, ਇੱਥੇ ਇੱਕ ਮੇਰਾ ਸਵਾਲ ਆ, ਤੁਹਾਨੂੰ ਮਾਫ ਕਰਨਾ ਰੋਕ ਰਿਹਾਗਾ। ਜਦੋਂ ਪਹਿਲੀ ਪ੍ਰਾਪਰਟੀ ਉਹ ਖਰੀਦਦਾ ਕਰੋਨਾ, ਤੁਸੀਂ ਗੱਲ ਕੀਤੀ ਵੀ ਮੋਹਾਲੀ ਦੇ ਵਿੱਚ ਸੈਕਟਰ ਦੇ ਵਿੱਚ ਡੇਢ ਪੌਣੇ ਦੋ ਕਰੋੜ ਦੀ ਪ੍ਰਾਪਰਟੀ ਖਰੀਦੀ ਜਾਂਦੀ ਆ, ਉਦੋਂ ਵਿਭਾਗ ਨੂੰ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਅਫਸਰ ਜਿਹਦੀ ਤਨਖਾਹ ਲੱਖ ਦੋ ਲੱਖ ਰੁਪਏ ਹੈਗੀ ਆ, ਉਹ ਇੰਨੀ ਰਕਮ ਕਿੱਥੋਂ ਲੈ ਕੇ ਆ ਰਿਹਾ?
ਹੂੰ ਹੂੰ ਪਤਾ ਪਤਾ ਸਾਰਾ ਹੁੰਦਾ, ਪਰ ਗੱਲ ਇਹ ਹੈ ਨਾ, ਆਪਣੇ ਤੌਰ ਤੇ ਕਿਹੜਾ ਵਿਭਾਗ ਕਰ ਦੂਗਾ ਆਪਣੀ ਮੁਲਾਜ਼ਮ ਤੇ ਕਾਰਵਾਈ?
ਹੂੰ ਉਦੋਂ ਕਾਰਵਾਈ ਕਿਉਂ ਨਹੀਂ ਕੀਤੀ?
ਜਾਂ ਤਾਂ ਤੁਹਾਡੀ ਕੋਈ ਸ਼ਿਕਾਇਤ ਕਰੇ, ਠੀਕ ਹੈ, ਜਾਂ ਫਿਰ ਵਿਭਾਗ ਇਸ ਤਰੀਕੇ ਦੀ ਕੋਈ ਪਾਲਿਸੀ ਹੀ ਬਣਾ ਲੇ ਜਾਂ ਸਰਕਾਰ ਬਣਾ ਦੇ ਵੀ ਭਾਈ, ਮੇਰੇ ਖਿਆਲ ਚ ਪਿੱਛੇ ਜੇ ਮੈਂ ਜੇ ਗਲਤ ਨਹੀਂ ਹੈਗਾ ਤਾਂ ਇਸ ਤਰੀਕੇ ਦੇ ਨਾਲ ਬਣਿਆ ਸੀ ਇੱਕ, ਪਰ ਉਹ ਲਾਗੂ ਚੀਜ਼ ਨਹੀਂ ਹੋਈ।
ਹੂੰ ਹੂੰ ਹੂੰ
ਦੇਖੋ, ਹੋਣਾ ਇਹ ਚਾਹੀਦਾ ਕਿ ਹਰ ਇੱਕ ਸੂਬਾ ਦੀ ਸਰਕਾਰ ਆਪਣੀ ਆਪਣੇ ਜਿਹੜੇ ਜਿੰਨੇ ਵੀ ਉਹਨਾਂ ਦੇ ਅੰਦਰ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਜਿਹੜੇ ਅਫਸਰ ਨੇ ਵੱਡੇ, ਤੇ ਉਹਨਾਂ ਦੀ ਹਰ ਇੱਕ ਸਾਲ ਬਾਅਦ ਮਤਲਬ ਜਾਇਦਾਦ ਦਾ ਮੁਆਇਨਾ ਕਰਾ ਲਿਆ ਕਰੇ ਸਰਕਾਰ, ਬਸ ਵੀ ਆ ਸੀ ਭਾਈ ਦੋ ਹਜ਼ਾਰ ਬਾਈ ਤੋਂ ਤੇਈ ਤੱਕ, ਤੇਈ ਖਤਮ ਹੋ ਗਿਆ ਬਈ, ਇਹ ਦੱਸ ਦੇਖ ਲਓ ਕਿ ਇਸ ਬੰਦੇ ਨੇ ਇੱਕ ਸਾਲ 'ਚ ਕੀ ਕੀ ਬਣਾਇਆ, ਆਪੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਹਨਾ?
ਜੀ, ਹੂੰ ਹੂੰ ਬਿਲਕੁਲ।
ਕਿਉਂਕਿ ਜਦੋਂ ਆਊਗਾ ਕਿ ਬੰਦੇ ਦੀ ਤਨਖਾਹ ਤਾਂ ਪੰਜਾਹ ਹਜ਼ਾਰ ਜਾਂ ਲੱਖ ਰੁਪਇਆ ਜੀ, ਤੇ ਬੰਦੇ ਨੇ ਸਾਲ ਦੇ ਵਿੱਚ ਬਾਰਾਂ ਜਾਂ ਤੀਹ ਲੱਖ ਦਾ ਪਲਾਟ ਇੱਕ ਲੈ ਲਿਆ, ਤੇ ਉਹ ਕਿੱਥੋਂ ਲੈ ਲਿਆ, ਕਿਵੇਂ ਲੈ ਲਿਆ, ਇਹ ਚੀਜ਼ਾਂ ਸਾਹਮਣੇ ਆਉਣਗੀਆਂ।
ਹੂੰ ਹੂੰ ਜੀ,
ਕਿਉਂਕਿ ਜਿਹੜਾ ਇਸ ਤਰੀਕੇ ਦਾ ਦੋ ਨੰਬਰ ਵਾਲਾ ਪੈਸਾ ਨਾ ਰਾਜਦੀਪ, ਜਾਂ ਤਾਂ ਦੇਖੋ ਲੋਕ ਜਾਂ ਅਫਸਰ ਪ੍ਰਾਪਰਟੀ ਚ ਲਾਉਂਦੇ ਨੇ ਜਾਂ ਉਹਨਾਂ ਦਾ ਸੋਨਾ ਖਰੀਦਦੇ ਨੇ, ਕਿਉਂਕਿ ਬੈਂਕ 'ਚ ਨਹੀਂ ਰੱਖਦੇ।
ਹੂੰ ਬਿਲਕੁਲ।
ਬੈਂਕ 'ਚ ਜੇ ਰੱਖਣਗੇ ਵੀ ਤਾਂ ਉਹ ਕਿਸੇ ਹੋਰ ਦੇ ਅਕਾਊਂਟ ਖੁਲਾ ਕੇ ਤਾਂ ਰੱਖਿਆ ਜਾਊਗਾ, ਨਹੀਂ ਤਾਂ ਆਪ ਫਸ ਗਏ। ਤੁਸੀਂ ਯਕੀਨ ਨਹੀਂ ਕਰਨਾ, ਬਹੁਤ ਸਾਰੇ ਅਜਿਹੇ ਅਫਸਰ ਨੇ ਜਿਨ੍ਹਾਂ ਦਾ ਤਾਂ ਬੱਚਾ, ਜਿਹੜੇ ਇਮਾਨਦਾਰ ਨੇ ਉਹਨਾਂ ਦਾ ਤਾਂ ਵਿਚਾਰਿਆਂ ਦਾ ਗੁਜ਼ਾਰਾ ਹੀ ਨਹੀਂ ਮੁਸ਼ਕਿਲ ਨਾਲ ਹੁੰਦਾ, ਹਨਾ, ਕਿ ਉਹ ਇੱਕ ਪੈਸਾ ਵੀ ਉੱਪਰੋਂ ਨਹੀਂ ਲੈਂਦੇ, ਹਨਾ।
ਹੂੰ ਬਿਲਕੁਲ। ਹੂੰ ਜੀ।
ਤੇ ਜਿਹੜੇ ਹੁਣ ਇਮਾਨਦਾਰ ਨਹੀਂ ਹੈਗੇ, ਤੁਸੀਂ ਸਰਕਾਰ ਇਹੀ ਕਰ ਲਿਆ ਕਰੇ ਕਿ ਉਹਦੇ ਨਾ ਸੈਲਰੀ ਅਕਾਊਂਟ ਚੈੱਕ ਕਰ ਲੇ ਵੀ ਹਰ ਮਹੀਨੇ ਸੈਲਰੀ ਕਿੰਨੀ ਕੁ ਵਾਰ ਕਢਾਈ ਆ ਬੰਦੇ ਨੇ।
ਹੂੰ
ਕਈ ਬਹੁਤ ਸਾਰੇ ਅਫਸਰ ਨੇ ਰਾਜਦੀਪ ਕਿ ਜਿਹੜੇ ਸੈਲਰੀ ਵਾਲੇ ਅਕਾਊਂਟ ਨੂੰ ਹੱਥ ਹੀ ਨਹੀਂ ਲਾਉਂਦੇ, ਮਤਲਬ ਲੋੜ ਹੀ ਨਹੀਂ ਪੈਂਦੀ ਉਹਨਾਂ ਨੂੰ, ਉੱਪਰੋਂ ਹੀ ਆਸੇ-ਪਾਸਿਓਂ ਪੈਸਾ ਇੰਨਾ ਆ ਜਾਂਦਾ।
ਬਿਲਕੁਲ। ਹੂੰ ਬਿਲਕੁਲ।
ਸੋ ਇਹ ਵੀ ਹੈ ਇੱਕ ਸੈਲਰੀ ਵਾਲਾ ਰਿਕਾਰਡ ਵੀ ਸਰਕਾਰਾਂ ਨੂੰ ਚੇਂਜ ਕਰਨਾ ਚਾਹੀਦਾ, ਚੈੱਕ ਕਰਨਾ ਚਾਹੀਦਾ, ਚਾਹੇ ਉਹ ਪੁਲਿਸ ਵਾਲਾ, ਚਾਹੇ ਉਹ ਕਿਸੇ ਵਾਟਰ ਸਪਲਾਈ ਵਿਭਾਗ 'ਚ, ਮਤਲਬ ਕਿਸੇ ਵੀ ਸਰਕਾਰੀ ਵਿਭਾਗ 'ਚ, ਉਹ ਹਰ ਸਾਲ ਬਾਅਦ ਇੱਕ ਮੁਆਇਨਾ ਕਰਾ ਲਿਆ ਕਰਨ।
ਕਿਸੇ ਵੀ ਵਿਭਾਗ ਦਾ ਹੋਵੇ,
ਲੈ ਜੇ ਇੰਨਾ ਕੁ ਹੋ ਜੇ, ਮੈਨੂੰ ਨਹੀਂ ਲੱਗਦਾ ਕਿ ਕੋਈ ਐਦਾਂ ਕਰ ਲੂਗਾ ਬੰਦਾ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਹਰ ਹਰ ਇੱਕ ਬੰਦੇ ਨੂੰ ਵੀ ਸੱਠ ਸਾਲ ਤੱਕ ਬਈ ਆਪਣੀ ਚੱਲਣੀ ਆ, ਤੇ ਸੱਠ ਸਾਲ ਬਾਅਦ ਜਦੋਂ ਰਿਟਾਇਰ ਹੋ ਗਏ ਫਿਰ ਤਾਂ ਮਹਿਕਮੇ ਦੇ ਵਿੱਚ ਵੀ ਜਿਹੜਾ ਥੱਲੇ ਵਾਲਾ ਬੰਦਾ ਹੁੰਦਾ ਉਹ ਵੀ ਨਹੀਂ ਸਿਆਣਦਾ ਹੁੰਦਾ।
ਹੂੰ ਹੂੰ
ਤੇ ਫਿਰ ਕਈ ਲੋਕ ਇਸ ਤਰੀਕੇ ਦੇ ਹੁੰਦੇ ਨੇ ਵੀ ਆਹ ਟਾਈਮ ਆ ਵੀ ਹੁਣ ਤੱਕ ਜਿਹੜਾ ਮਿਲਦਾ ਆਉਣ ਦਿਓ, ਜੋ ਵੀ ਆ ਰਿਹਾ ਆਉਣ ਦਿਓ, ਬਾਕੀ ਦੀ ਬਾਅਦ ਚ ਦੇਖ ਲਾਂਗੇ।
ਹੂੰ
ਸੋ ਹੁਣ ਬਾਕੀ ਦੀ ਬਾਅਦ ਚ ਦੇਖਣ ਵਾਲਾ ਹੀ ਆ ਰਾਜਦੀਪ ਸਿੰਘ ਦੇ ਨਾਲ ਕੰਮ ਹੋਇਆ ਮੌਕੇ ਤੇ, ਜਿਹੜਾ ਇਹ ਪਿਛਲੇ ਦਸ ਸਾਲਾਂ 'ਚ ਤਾਂ ਪ੍ਰਾਪਰਟੀ ਬਣਾ ਲਈ ਹੁਣ ਇੰਨੀ, ਹੁਣ ਜਦੋਂ ਕੰਮ ਫਸ ਗਿਆ, ਸਾਹਮਣੇ ਆ ਗਿਆ ਕਿ ਨਸ਼ਾ ਤਸਕਰਾਂ ਨੂੰ ਪੈਸੇ ਲੈ ਕੇ ਛੱਡ ਦਿੰਦੇ ਸੀ ਜਾਂ ਉਹਨਾਂ ਨੂੰ ਲਾਂਘਾ ਦੇ ਦਿੱਤਾ ਜਾਂਦਾ ਸੀ, ਸਪਲਾਈ ਹੋ ਜਾਂਦੀ ਸੀ, ਕਿਉਂਕਿ ਜ਼ਿਆਦਾਤਰ ਬਾਰਡਰ ਏਰੀਏ ਦੇ ਵਿੱਚ ਵੀ ਇਹਦੀ ਉਹ ਰਹੀ ਆ, ਪੋਸਟਿੰਗ ਰਹੀ ਹੈ।
ਹੂੰ ਹੂੰ ਜੀ।
ਸੋ ਬਾਰਡਰ ਏਰੀਏ ਤੇ ਤਾਂ ਬਹੁਤ ਸਾਰੇ ਅਸੀਂ ਦੇਖਦੇ ਹਾਂ ਕਿ ਡਰੋਨਾਂ ਨਾਲ ਚੱਲ ਰਿਹਾ ਕੰਮ, ਤੇ ਜਿਹੜੇ ਏਰੀਏ ਦੇ ਵਿੱਚ ਜਾਂ ਬਾਰਡਰ ਏਰੀਏ ਦੇ ਵਿੱਚ ਤੇ ਉੱਥੋਂ ਦਾ ਏ ਆਈ ਜੀ ਉਹ ਮਿਲ ਜੇ ਯਾਰ ਬੰਦਿਆਂ ਦੇ ਨਾਲ, ਤੇ ਫਿਰ ਰੋਕਣਾ ਕੀ ਆ?
ਹੂੰ ਹੂੰ ਇਹ ਤਾਂ ਫਿਰ ਉਹ ਪੰਜਾਬੀ ਦੀ ਕਹਾਵਤ ਆ, ਕਹਿੰਦੇ ਕੁੱਤੀ ਚੋਰਾਂ ਨਾਲ ਮਿਲ ਗਈ, ਉਹ ਕੰਮ ਹੋ ਗਿਆ।
ਕੁੱਤੀ ਚੋਰਾਂ ਦੇ ਨਾਲ ਮਿਲ ਗਈ ਤੇ ਫਿਰ ਕੁੱਤੀ ਨੇ ਭੌਂਕਣਾ ਹੀ ਕੀ ਆ?
ਹਾਂ।
ਕੁੱਤੀ ਨੂੰ ਉਹਦਾ ਹਿੱਸਾ ਮਿਲ ਜਾਂਦਾ, ਉਹਨੇ ਭੌਂਕਣਾ, ਉਹ ਕਹਿੰਦੀ ਭਾਈ ਠੀਕ ਆ, ਆਪਣੇ ਕੋਲ ਆਪਣਾ ਹਿੱਸਾ ਆ ਗਿਆ, ਤੁਸੀਂ ਆਪਣਾ ਕੰਮ ਕਰੋ।
ਹਾਂ, ਉਹ ਖਾ ਕੇ ਬਹਿ ਜਾਂਦੀ ਹੈ। ਹੂੰ
ਸੋ ਇਹ ਬਹੁਤ ਗਲਤ ਚੀਜ਼ਾਂ ਨੇ।
ਸਰਕਾਰ ਨੂੰ, ਜਿਵੇਂ ਸਾਡੀ ਸਰਕਾਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਠੀਕ ਹੈ ਇਮਾਨਦਾਰੀ ਅਸੀਂ ਰੱਖਦੇ ਹਾਂ, ਠੀਕ ਹੈ, ਇੱਕ ਗੱਲ ਇਹ ਹੈ ਕਿ ਇੱਕ ਦੋ ਘਟਨਾਵਾਂ ਨੂੰ ਛੱਡ ਕੇ ਹੋਰ ਕੋਈ ਇਸ ਸਰਕਾਰ ਦੇ ਮੰਤਰੀ ਦੇ ਵਿੱਚ ਇਸ ਤਰੀਕੇ ਦੇ ਇਲਜ਼ਾਮ ਨਹੀਂ ਲੱਗੇ।
ਹੂੰ
ਇੱਕ ਦੇ ਤੇ ਲੱਗੇ, ਉਹ ਤੇ ਵੀ ਸਰਕਾਰ ਨੇ ਪਹਿਲਾਂ ਕੰਮ ਕਰਤਾ ਹਨਾ, ਐਕਸ਼ਨ ਲੈ ਲਿਆ।
ਜੀ, ਹੂੰ
ਪਰ ਸਰਕਾਰ ਨੂੰ ਇੱਧਰ ਇਸ ਤਰੀਕੇ ਦੇ ਅਫਸਰਾਂ ਤੇ ਦੇ ਵੱਲ ਵੀ ਧਿਆਨ ਰੱਖਣਾ ਪਊਗਾ। ਨੋ ਡਾਊਟ ਬਹੁਤ ਸਾਰੇ ਭ੍ਰਿਸ਼ਟ ਜਿਹੜੇ ਅਫਸਰ ਨੇ, ਅਧਿਕਾਰੀ ਨੇ, ਫੜੇ ਜਾ ਰਹੇ ਨੇ ਉਹ, ਠੀਕ ਹੈ, ਚਾਹੇ ਉਹ ਕੋਈ ਰਾਜਨੀਤਿਕ ਆਗੂ ਹੈ, ਜਿਹੜਾ ਦੇਖੋ ਗਲਤ ਕਰ ਰਿਹਾ ਉਹਦਾ ਫੜਿਆ ਜਾਣਾ ਬੇਹੱਦ ਜ਼ਰੂਰੀ ਹੈ।
ਜੀ, ਬਿਲਕੁਲ।
ਤਾਂਹੀਓ ਤੁਸੀਂ ਇੱਕ ਚੰਗੀ ਸਰਕਾਰ ਦੀ ਦੀ ਪ੍ਰਦਰਸ਼ਨੀ ਕਰ ਸਕਦੇ ਹੋ ਕਿ ਹਾਂ ਵਾਕਈ ਪੰਜਾਬ 'ਚ ਇੱਕ ਚੰਗੀ ਸਰਕਾਰ ਹੈ। ਸੋ ਭ੍ਰਿਸ਼ਟਾਚਾਰ ਬਹੁਤ ਹੱਦ ਤੱਕ ਰਾਜਦੀਪ ਘੱਟ ਹੋਇਆ, ਪਰ ਹੁਣ ਜਿਹੜੀ ਇਹ ਰਾਜਦੀਪ ਸਿੰਘ ਦੀ ਗੱਲ ਹੈ ਕਿ ਇਹ ਹੁਣ ਪ੍ਰਾਪਰਟੀ ਤਾਂ ਇਹਦੀ ਮੰਨੋ ਕਿ ਇਹ ਤਾਂ ਬਾਈ ਸੀਜ਼ ਤੇਰੀ ਕਾਕਾ ਚਲੀ ਗਈ, ਜਿੰਨਾ ਤੈਂ ਹੇਰਾ ਫੇਰੀ ਕੀਤੀ, ਜਿੰਨਾ ਤੂੰ ਆਪਣੇ ਅਹੁਦੇ ਨੂੰ ਜਿੰਨੀ ਵਰਤ ਵਰਤੀ ਜਾ ਸਕਦੀ ਸੀ ਅਹੁਦੇ ਦੀ ਪੋਜੀਸ਼ਨ, ਉਨੀ ਬੰਦੇ ਨੇ ਵਰਤ ਕੇ ਦੋ ਨੰਬਰ ਦਾ ਧਨ ਕਮਾਇਆ, ਇੰਨੀਆਂ ਪ੍ਰਾਪਰਟੀਆਂ ਬਣਾਈਆਂ, ਪਰ ਹੁਣ ਉਹ ਕਿਸ ਕੰਮ ਦੀਆਂ, ਉਹ ਸਾਰੀਆਂ ਜਾਣਗੀਆਂ।
ਹੂੰ ਬਿਲਕੁਲ।
ਦੇਖੋ ਨਾਲੇ ਤਾਂ ਹੁਣ ਪ੍ਰਾਪਰਟੀ ਗਈ, ਨਾਲੇ ਜਿਹੜਾ ਨਾਂ ਬਣਿਆ ਹੋਇਆ ਸੀ ਰਾਜਦੀਪ ਰਾਜਦੀਪ ਉਹ ਗਿਆ, ਤੁਹਾਡੇ ਪੱਲੇ ਕੁਛ ਨਹੀਂ ਰਿਹਾ, ਨਾਲੇ ਪਰਿਵਾਰ ਤੇ ਕਲੰਕ ਲੱਗ ਗਿਆ, ਤੇ ਤੁਹਾਨੂੰ ਥੋੜਾ ਅੱਗੇ ਰਿਸ਼ਤੇਦਾਰ ਵੀ ਅਗਲਾ ਕਹਿੰਦਾ, ਪਿੰਡ ਦੇ ਲੋਕ ਆਸੇ-ਪਾਸੇ ਲੋਕ ਅਗਲਾ ਕਹਿੰਦਾ ਯਾਰ ਲੈ ਤੈਨੂੰ ਤਾਂ ਅਸੀਂ ਚੰਗਾ ਅਫਸਰ ਸਮਝਦੇ ਸੀ ਪਰ ਆਹ ਕੁਛ ਕੀਤਾ ਆ।
ਹੂੰ ਨਾਲੇ ਸਾਰੇ ਉਮਰ ਦਾ ਪਰਿਵਾਰ ਤੇ ਕਲੰਕ ਲੱਗ ਗਿਆ। ਹੂੰ ਹੂੰ
ਸੋ ਰਿਹਾ ਕੁਛ ਨਹੀਂ। ਸੋ ਇਹ ਬਾਕੀ ਦੇ ਹੋਰ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਜਿਹੜੇ ਦੇਖੋ ਇਮਾਨਦਾਰ ਨੇ ਉਹਨਾਂ ਨੂੰ ਤਾਂ ਆਪਾਂ ਸਲਾਮ ਕਰਦੇ ਆ ਵੀ ਬਾਈ ਤੁਹਾਡੀ ਇਮਾਨਦਾਰੀ ਨੂੰ ਸਲਾਮ ਆ, ਤੁਸੀਂ ਸਾਰੀ ਸਰਵਿਸ ਇਮਾਨਦਾਰੀ ਦੇ ਨਾਲ ਕੀਤੀ।
ਬਿਲਕੁਲ। ਹੂੰ
ਜਿਹੜਾ ਇਮਾਨਦਾਰ ਅਫਸਰ ਆ ਨਾ ਰਾਜਦੀਪ, ਉਹ ਰਿਟਾਇਰ ਹੋਣ ਤੱਕ ਵੀ ਉਹ ਵਿਚਾਰਾ ਆਪਣਾ ਘਰ ਮਸਾਂ ਬਣਾ ਸਕਦਾ, ਘਰ ਵੀ ਉਹ ਕਿਸ਼ਤਾਂ ਤੇ ਚੱਲਦਾ ਹੁੰਦਾ, ਮਸਾਂ ਬਣਦੀਆਂ ਨੇ।
ਬਿਲਕੁਲ। ਅਸੀਂ ਅਕਸਰ ਹੀ ਦੇਖਦੇ ਹਾਂ।
ਹਾਂ, ਤੇ ਕਈ ਬੰਦੇ ਐਦੇ ਨੇ ਕਿ ਉੱਥੇ ਵੀ ਸਾਡਾ ਫਾਰਮ ਹਾਊਸ ਹੈ ਜੀ, ਉੱਥੇ ਵੀ ਸਾਡੀ ਕੋਠੀ ਪਈ ਹੈ ਜੀ, ਤੇ ਇਹ ਨਾ ਜਾਂਚ ਹੋਣੀ ਚਾਹੀਦੀ ਆ।
ਹੂੰ ਹੂੰ
ਸੋ ਇਹ ਜੇ ਸਰਕਾਰ ਕਰ ਲੇ ਇੱਕ, ਮੈਂ ਤਾਂ ਕਹਿੰਦਾ ਬਹੁਤ ਵਧੀਆ ਹੋ ਜਾਊਗਾ।
ਹੂੰ
ਜਿੰਨੇ ਸਰਕਾਰੀ ਅਫਸਰ ਨੇ, ਠੀਕ ਹੈ, ਹਰ ਸਾਲ ਬਾਅਦ ਉਹਨਾਂ ਦੀ ਪ੍ਰਾਪਰਟੀ, ਉਹਨਾਂ ਦੇ ਬੈਂਕ ਖਾਤੇ ਚੈੱਕ ਕਰ ਲਿਆ ਕਰੇ ਡਿਪਾਰਟਮੈਂਟ, ਕੋਈ ਇਸ ਤਰੀਕੇ ਦਾ ਬਣਾ ਦਿਓ ਤੇ ਆਪਣੇ ਆਪੇ ਸਭ ਕੁਝ ਸੈੱਟ ਹੋ ਜਾਊਗਾ। ਜਦੋਂ ਪੂਰੇ ਵਿਜ਼ਲ ਰਹੀ ਨਾ, ਪੂਰੀ ਨਿਗਰਾਨੀ ਰਹੀ, ਹਰ ਇੱਕ ਪਤਾ ਅਫਸਰ ਨੂੰ ਕਿ ਸਾਲ ਬਾਅਦ ਬਈ ਚੈੱਕ ਹੋ ਜਾਣਾ, ਤੇ ਜੇ ਮੈਂ ਆਪਣੇ ਜਵਾਕਾਂ ਦੇ ਨਾਂ ਤੇ, ਆਪਣੇ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਕੁਝ ਵੀ ਲਊਂਗਾ ਜਾਂ ਅਕਾਊਂਟ ਖੁਲਾ ਕੇ ਉਹ 'ਚ ਪੈਸੇ ਰੱਖੂੰਗਾ, ਤਾਂ ਫਿਰ ਵੀ ਸਵਾਲ ਹੋ ਜਾਣਾ ਵੀ ਇਹ ਭਾਈ ਕਿੱਥੋਂ ਆਏ।
ਹੂੰ ਹੂੰ
ਸੋ ਇਸ ਹਿਸਾਬ ਦੇ ਨਾਲ ਜੇਕਰ ਹੋ ਜੇ ਤਾਂ ਬਾਹਲਾ ਵਧੀਆ।
ਬਿਲਕੁਲ।
ਭ੍ਰਿਸ਼ਟਾਚਾਰ ਖਤਮ ਹੋ ਜੇ ਨਾ ਰਾਜਦੀਪ ਕਿਸੇ ਦੇਸ਼ ਚੋਂ ਜਾਂ ਕਿਸੇ ਸੂਬੇ ਚੋਂ, ਉਸ ਸੂਬੇ ਨੂੰ ਤਰੱਕੀ ਕਰਨ ਦੇ ਵਿੱਚ ਰੋਕ ਕੋਈ ਨਹੀਂ ਸਕਦਾ, ਕਿਉਂਕਿ ਆਹੀ ਚੀਜ਼ਾਂ ਚੱਲਦੀਆਂ ਨੇ ਵੀ ਇਧਰੋਂ ਲੈ ਲਿਆ ਉਧਰੋਂ ਦੇਤਾ।
ਬਿਲਕੁਲ। ਹੂੰ
ਜਦੋਂ ਇਹ ਕੰਮ ਬੰਦ ਹੋ ਗਿਆ ਨਾ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਤੁਸੀਂ ਆਪਣੀ ਕੁਰਸੀ ਦੇ ਹਿਸਾਬ ਨਾਲ ਕਾਨੂੰਨ 'ਚ ਰਹਿ ਕੇ ਜਦੋਂ ਤੁਸੀਂ ਕੰਮ ਕਰਨ ਲੱਗੇ ਨਾ, ਤੇ ਫਿਰ ਇਸ ਤਰੀਕੇ ਦੀਆਂ ਨਸ਼ਾਖੋਰੀਆਂ, ਨਸ਼ਾ ਤਸਕਰੀਆਂ ਤਾਂ ਬੰਦ ਕਰਨ ਦੇ ਵਿੱਚ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਆਉਂਦੀ।
ਹੂੰ
ਪਰ ਇੱਥੇ ਹੀ ਆ ਜਾਂਦੀ ਹੈ ਕਿ ਜਦੋਂ ਖੇਤ ਨੂੰ ਬਚਾਉਣ ਦੇ ਲਈ ਜਿਹੜੀ ਬਾੜ ਲਾਈ ਹੁੰਦੀ ਹੈ, ਜਦੋਂ ਉਹੀ ਬਾੜ ਖੇਤ ਨੂੰ ਖਾਣ ਲੱਗ ਜਾਂਦੀ ਹੈ, ਫਿਰ ਖੇਤ ਨੂੰ ਕੋਈ ਬਚਾ ਨਹੀਂ ਸਕਦਾ।
ਹੂੰ ਬਿਲਕੁਲ।
ਸੋ ਬਾੜ ਮਜ਼ਬੂਤ ਹੋਣੀ ਚਾਹੀਦੀ ਹੈ, ਬਾੜ ਇਮਾਨਦਾਰ ਹੋਣੀ ਚਾਹੀਦੀ ਹੈ। ਜਿਹੜੀ ਬਾੜ ਬੇਈਮਾਨ ਹੈ, ਭ੍ਰਿਸ਼ਟ ਹੈ, ਉਹਨੂੰ ਪੱਟ ਕੇ ਸੁੱਟ ਦੇਣਾ ਚਾਹੀਦਾ।
ਹੂੰ
ਸੋ ਹੁਣ ਏਆਈਜੀ ਰਾਜਜੀਤ ਸਿੰਘ ਭਾਵੇਂ ਮਿਲਦਾ ਭਾਵੇਂ ਨਹੀਂ ਮਿਲਦਾ, ਇਹ ਸੰਤੁਸ਼ਟੀ ਜ਼ਰੂਰ ਹੋ ਜੂ ਕਿ ਹੁਣ ਜਿਹੜੀ ਇਹਨੇ ਪ੍ਰਾਪਰਟੀ ਬਣਾਈ ਸੀ ਕਰੋੜਾਂ ਰੁਪਏ ਦੀ, ਉਹ ਉਹ ਜ਼ਬਤ ਜ਼ਰੂਰ ਹੋਊਗੀ।
ਜੀ।
ਸੋ ਹੋਣੀ ਵੀ ਚਾਹੀਦੀ ਹੈ। ਤੇ ਫਿਰ ਇਸ ਬੰਦੇ ਨੂੰ ਸੋਚਣਾ ਚਾਹੀਦਾ ਬੈਠ ਕੇ, ਇੱਕ ਤਾਂ ਵੈਸੇ ਭੱਜਿਆ ਹੋਇਆ, ਘਰ 'ਚ ਕੋਈ ਸੁੱਖ ਸ਼ਾਂਤੀ ਨਹੀਂ ਹੈ, ਪਰਿਵਾਰ ਨੂੰ ਨਹੀਂ ਮਿਲ ਸਕਦਾ।
ਹੂੰ
ਦੂਜਾ ਇਹ ਜਦੋਂ ਪਤਾ ਲੱਗੂ ਨਾ ਕਿ ਮੇਰੀ ਪ੍ਰਾਪਰਟੀ ਸੀਲ ਹੋ ਗਈ ਹੈ, ਤੇ ਫਿਰ ਉੱਥੇ ਬੰਦਾ ਸੋਚਦਾ ਕਿ ਯਾਰ ਮੈਂ, ਹਾਂ, ਫਿਰ ਉੱਥੇ ਸੇਕ ਲੱਗਦਾ ਕਿ ਯਾਰ ਮੈਂ ਬੜਾ ਇਦਾਂ ਕੀਤਾ, ਨਾਂ ਵੀ ਗਵਾ ਲਿਆ, ਜੋ ਧਨ ਦੌਲਤ ਸੀ ਉਹ ਵੀ ਗਵਾ ਲਿਆ, ਵੀ ਪੱਲੇ ਕੁਛ ਨਹੀਂ ਪਿਆ, ਹੱਥ ਖਾਲੀ ਦੇ ਖਾਲੀ ਨੇ।
ਹੂੰ ਸੇਕ ਤਾਂ ਫੇਰ ਹੀ ਲੱਗਦਾ। ਹੂੰ ਹੂੰ
ਸੋ ਇਦਾਂ ਹੀ ਹੋਣਾ ਚਾਹੀਦਾ, ਹੋਰ ਸਖਤੀ ਦੇ ਨਾਲ ਕੰਮ ਹੋਣਾ ਚਾਹੀਦਾ। ਤੇ ਇਹ ਜਿਹੜੀ ਪ੍ਰਾਪਰਟੀ ਹੈ ਜਲਦੀ ਸੀਜ਼ ਕਰ ਲੈਣੀ ਚਾਹੀਦੀ ਹੈ ਜੇ ਇਹ ਦੋ ਨੰਬਰ ਦੇ ਪੈਸੇ ਨਾਲ ਬਣੀ ਹੈ, ਜਿਹਦਾ ਕਿ ਵੱਡਾ ਲੱਗਦਾ ਇਹੀ ਹੈ ਕਿ ਇਹ ਦੋ ਨੰਬਰ ਦੇ ਪੈਸੇ ਦੇ ਨਾਲ ਹੀ ਬਣੀ ਹੈ।
ਜੀ।